ਇਹ ਤਾਂ ਸਿੱਧਾ ਫੋਨ ਕਰਕੇ ਬਣਾਉਣਾ ਪੈਂਦਾ।
ਕਿਵੇਂ ਮਰਜ਼ੀ ਕਰ ਲੈ ਯਾਰ ਇਹ ਤਾਂ।
ਤੇ ਜੇ ਮਿਊਟ ਕਰਨਾ ਫਿਰ?
ਮਿਊਟ ਕਾਹਨੂੰ ਕਰਨਾ, ਚੱਲੀ ਜਾਂਦੇ, ਲਾਈਵ ਚੱਲ ਰਿਹਾ ਬਾਈ, ਪਹਿਲੀ ਵਾਰ ਲਾਈਵ ਕਰਿਆ ਕਹਦੇ, ਜੁੜ ਜੋ ਕਦਾ ਕਰ ਕਰ ਦੋ ਵੀਡੀਓ।
ਬਾਈ ਪਹਿਲੀ ਵਾਰ ਲਾਈਵ ਕਰਿਆ, ਜੁੜ ਜੋ ਨਾਲ, ਕਰ ਦਿਓ ਵੀਡੀਓ ਸ਼ੇਅਰ।
ਲੱਸੀ ਭੈਣੀ ਵਾਲਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰ, ਪਹਿਲੀ ਵਾਰੀ ਲਾਈਵ ਕਰਿਆ ਆਪਾਂ, ਜੁੜੋ ਨਾਲੇ।
890 ਦਿਓ ਜੀ, 890। 10 ਨੰਬਰ ਜੀ, ਗੁਰਵਿੰਦਰ ਸਿੰਘ ਸਨ ਆਫ ਗੁਰਨਾਮ ਸਿੰਘ ਜੀ, 890 ਜੀ।
नहीं नहीं भैया, अरे नहीं बोलना उसको, चार बोल के भैया, 8,400 बोलना भैया। हाँ भैया, हाँ भैया, आगे भैया, अपडेट आगे भैया। हाँ बेटा, बोल दिया भैया। हाँ भैया। हाँ भैया, मालूम भैया।
ਮਿਲਕ ਬਿਊਟੀ ਮੋਹਰਾ ਮੱਝਾਂ, ਦੋ ਵੀਰ ਰਹਿੰਦੇ ਨੇ, ਜਲਦੀ ਆਓ ਜੀ। ਮਿਲਕ ਬਿਊਟੀ ਮੋਹਰਾ ਮੱਝਾਂ।
ਹੈਲੋ ਬਾਈ, ਭਿੰਡੀ ਪ੍ਰਧਾਨ ਜੀ, ਜੇ ਕਿਤੇ ਸੁਭਾਅ ਸੁਣਦਾ ਬੜੀ ਸਟੇਜ ਤੇ ਪਹੁੰਚੇ ਵੀਰ ਜੀ, ਬੇਨਤੀ ਹੈ।
ਪੂਰਾ ਅਡਲਟ ਮੁਕਾਬਲਾ ਜਿਹੜਾ ਬੁੱਲਾਂ ਦਾ ਚੱਲਦਾ ਪਿਆ ਮਿੱਤਰੋ, ਐਨ ਬੜੀ ਬਰੀਕੀ ਦੇ ਨਾਲ ਜੱਜਿੰਗ ਹੁੰਦੀ ਪਈ ਆ। ਦੇਖੋ ਕਿਹੜਾ ਬਾਜੀ ਮਾਰਦਾ, ਹੁਣ ਗੱਲ ਸਮੇਂ ਦੀ ਆ।
ਸਾਰੇ ਵੀਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਇਹ ਜਿੰਨਾ ਵੀ ਮੇਲੇ ਦਾ ਪ੍ਰੋਗਰਾਮ ਹੈ, ਸਾਰੇ ਦਾ ਸਾਰਾ ਇਹ ਅਮਨਦੀਪ ਸਿੰਘ ਪੰਜਾਬ ਫੇਸਬੁੱਕ ਪੇਜ ਅਤੇ ਪੰਜਾਬ ਸਫਰਨਾਮਾ YouTube channel ਦੇ ਉੱਪਰ ਵੀਰ ਜੀ ਡਰੋਨ ਦੇ ਨਾਲ ਪੂਰੇ ਦਾ ਪੂਰਾ ਮੇਲਾ ਇਹ ਸ਼ੂਟ ਕੀਤਾ ਗਿਆ।
ਹਾਂਜੀ, 0 ਤੋਂ 3 ਮਹੀਨੇ ਮੁਰ੍ਹਾ ਕੱਟੇ, 1540 ਨੰਬਰ ਟੋਕਨ, ਅਰਸ਼ਦੀਪ ਸਿੰਘ ਸਨ ਆਫ ਬਲਵੀਰ ਸਿੰਘ, ਪਿੰਡ ਘੁੰਮਣ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ, ਫਸਟ ਪੋਜੀਸ਼ਨ ਹੈ ਜੀ। ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਮਿਲਕ ਬਿਊਟੀ ਮੋਰਾ ਮੱਝਾਂ ਜੋ ਵੀ ਰਹਿੰਦੇ ਨੇ, ਜਲਦੀ ਆਓ ਜੀ। ਮਿਲਕ ਬਿਊਟੀ ਮੋਰਾ ਮੱਝਾਂ ਜੀ।